ਜੋ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਮੇਂ ਤੋਂ ਖਾਲਿਸਤਾਨ ਦੀ ਲੜਾਈ ਲੜਦੀ ਹੈ, ਲਗਭਗ 35 ਸਾਲ ਤੋਂ ਉੱਤੇ ਸੇਵਾ ਕੀਤੀ ਹੈ। ਸਾਧ ਸੰਗਤ ਜੀ, ਕੱਲ੍ਹ ਜਿਸ ਲਗਭਗ 30-35 ਬੰਦੇ ਮੇਰੇ ਘਰ ਦੇ ਮੂਹਰੇ ਜਾ ਕੇ ਉਹਨਾਂ ਨੇ ਮੇਰੇ ਵਿਰੁੱਧ ਅਪਸ਼ਬਦ ਵਰਤੇ।
ਇਹਨਾਂ ਨੇ ਨਮਕ ਖਾ ਕੇ ਹਰਾਮ ਕੀਤਾ ਔਰ ਇਹਨਾਂ ਦੇ ਵਿਸ਼ਵਾਸਘਾਤੀ ਲੋਕਾਂ ਦਾ ਕੁਝ ਨਹੀਂ ਬਣਨਾ ਹੈਗਾ।
ਹਰਾਮ ਕਰਿਆ।
ਖਾਲਸਤਾਨ ਬਣ ਰਿਹਾ ਔਰ ਜਲਦੀ ਬਣ ਰਿਹਾ। ਇਹਨਾਂ ਨੂੰ ਕਿਸੇ ਨੇ ਪੁੱਛਣਾ ਨਹੀਂ। ਇਹ ਖਾਲਸਤਾਨ ਵਾਸਤੇ ਅੜਿੱਕਾ ਨੇ, ਅੜਿੱਕਾ ਡਾਹੁੰਦੇ ਆ, ਲੇਕਿਨ ਖਾਲਸਤਾਨ ਬਹੁਤ ਜਲਦੀ ਬਣ ਰਿਹਾ। ਵਿਸ਼ਵਾਸਘਾਤੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਨਮਕ ਹਰਾਮੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਵਿਸ਼ਵਾਸ
ਸਿੰਘ ਕੋਟਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲਖਬੀਰ ਸਿੰਘ ਕੋਟਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਕਿ ਕੌਮ ਦਾ ਗੱਦਾਰ ਹੈ, ਇਹ ਨਮਕ ਹਰਾਮੀ ਹੈ, ਇਹ ਭਗੌੜਾ ਹੈ ਖਾਲਿਸਤਾਨ ਦਾ।
ਪਾਰਟੀ ਨਾਲ ਵਿਸ਼ਵਾਸਘਾਤ ਕਰਨ ਵਾਲੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਰਟੀ ਨਾਲ ਵਿਸ਼ਵਾਸਘਾਤ ਕਰਨ ਵਾਲੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਕਿਹੜੀਆਂ ਹਰਕਤਾਂ ਤੇ ਸਾਡੇ ਆਪਣੇ ਨਾਲ ਰਹੇ ਹੋਏ ਲੋਕ, ਇਹ ਵੀ ਕਿਹਾ ਗਿਆ ਕਿ ਸਾਰਾ ਘਰ-ਬਾਰ ਪੱਕਾ ਕਰ ਲਿਆ। ਅਸੀਂ ਸੇਵਾ ਕੀਤੀ ਹੈ। ਪਹਿਲਾਂ ਬੇਅੰਤ ਸਿੰਘ ਦੇ ਰਾਜ ਦੇ ਵਿੱਚ ਦਾਸ ਤੇ ਸਰਦਾਰ ਮਾਨ ਦੇ ਨਾਲ ਦੇਸ਼ ਧਰੋਹ ਦਾ ਪਰਚਾ ਪਿਆ ਖਾਲਿਸਤਾਨ ਲਈ। ਫਿਰ ਉਹ 99 ਦੇ ਵਿੱਚ ਬਰੀ ਹੋਏ। ਫਿਰ ਇੱਕ ਪਰਚਾ 307 ਵਗੈਰਾ ਸਾਡੇ ਆਪਣੇ ਹੀ ਥਾਣੇਦਾਰ SHO ਦੇ ਨਾਲ ਮਿਲ ਕੇ ਪਵਾਇਆ, ਉਹ ਵੀ ਬਰੀ ਹੋਇਆ 2009 ਦੇ ਵਿੱਚ। ਮੇਰੇ ਤੇ ਕਰਜ਼ਾ 7-8 ਲੱਖ ਰੁਪਇਆ ਚੜ੍ਹ ਚੁੱਕਾ ਸੀ। ਉਹ ਫਿਰ ਮੈਂ ਆਪਣੀ ਸਾਰੀ ਜ਼ਮੀਨ ਵੇਚੀ। ਸਣੇ ਪਰਿਵਾਰ, ਸਾਡੇ ਭਰਾਵਾਂ ਦੀ ਜ਼ਮੀਨ ਅਸੀਂ 8 ਕਿੱਲੇ ਵੇਚ ਕੇ 6-7 ਕਿੱਲੇ, 1.5-1.5 ਕਿੱਲਾ ਚਾਰਾਂ ਭਾਈਆਂ ਨੇ ਲਿਆ, ਕਰਜ਼ਾ ਵੀ ਤਾਰਿਆ। ਉਹ ਜ਼ਮੀਨ ਜਿਹੜੀ 1.5 ਕਿੱਲਾ ਸੀ, ਉਹ ਮੈਂ ਵੇਚੀ। ਵੇਚ ਕੇ ਆਪਣੇ ਬੱਚੇ ਅਮਰੀਕਾ ਦੇ ਵਿੱਚ ਭੇਜੇ। ਹਾਂ, ਜੋ ਲੈਟਰ ਪਾਰਟੀ ਦਿੰਦੀ ਹੈ, ਉਹ ਮੈਂ ਜ਼ਰੂਰ ਲਿਆ। ਇੱਕ ਦਾ ਮਾਨ ਸਾਹਿਬ ਨੇ ਲੈਟਰ ਦਿੱਤਾ ਸੀ, ਆਮ ਲੱਖਾਂ ਲੋਕ ਲੈ ਕੇ ਗਏ ਨੇ ਇੱਥੋਂ। ਕੋਈ ਕਹੇ ਵੀ ਪੈਸਾ ਕਿਤੋਂ ਲਾਤਾ ਹੋਊਗਾ ਕਿਸੇ ਜਥੇਬੰਦੀ ਨੇ ਜਾਂ ਕਿਸੇ ਮੇਰੇ ਨਾਲ ਦੇ ਜ਼ਿਲ੍ਹੇ ਵਾਲਿਆਂ ਨੇ ਜਾਂ ਕਿਸੇ ਹੋਰ ਨੇ, ਨਹੀਂ ਲਾਇਆ। ਲੰਬਾ ਸਮਾਂ ਕੰਮ ਕੀਤਾ ਤੇ ਕਿ ਜੇ ਖਾਲਿਸਤਾਨ ਲਈ ਆਪਾਂ ਲੜਦੇ ਹਾਂ, ਕੱਲ੍ਹ ਨੂੰ ਖਾਲਿਸਤਾਨ ਬਣ ਗਿਆ, ਆਜ਼ਾਦੀ ਲੜਾਈ ਲੰਬਾ ਸਮਾਂ ਚੱਲਦੀ ਹੈ, ਚੱਲਣੀ ਹੈ। ਉਹਦੇ ਵਿੱਚ ਜਿਹੜੇ ਬੰਦਿਆਂ ਨੇ ਇੰਨਾ ਲੰਬਾ ਸਮਾਂ ਸਾਥ ਦਿੱਤਾ ਹੈ, ਉਹਨਾਂ ਨੂੰ ਇਹ ਮੈਡਲ ਮਿਲਿਆ ਕਰਨਗੇ ਕਿ ਨਮਕ ਹਰਾਮੀ ਨੇ, ਕਿਰਤਘਣ ਨੇ। ਇਹ ਕਮਾਲ ਦੀ ਗੱਲ ਹੈ। ਮੇਰਾ ਜੀ ਕੀਤਾ ਮੈਂ ਉਹ ਪਾਰਟੀ 'ਚ ਕੰਮ ਕਰਨਾ ਹੈ, ਲੰਬਾ ਸਮਾਂ ਇੱਧਰ ਕੀਤਾ ਮੈਂ ਇੱਧਰ ਕਰ ਲਿਆ, ਇਹਦੇ 'ਚ ਕੀ ਹੋ ਗਿਆ? ਇਲੈਕਸ਼ਨਾਂ ਲੜੀਆਂ। ਹੁਣ ਜੇ ਮੇਰੀ ਨਹੀਂ ਕਿਸੇ ਨੇ ਸੁਣੀ, ਮੇਰਾ ਪ੍ਰਧਾਨ ਲਾਹ ਕੇ ਮੇਰਾ ਲਾਇਆ ਹੋਇਆ ਜਿਹਦੇ ਨਾਲ ਮੈਂ ਕੀ ਕਰਨਾ ਸੀ? ਉਹਨਾਂ ਨੇ ਮੇਰੇ ਬੰਦੇ ਸਾਰੇ ਬੂਥ ਲੈਵਲ ਤੱਕ ਬਿਠਾਤੇ ਘਰੇ। ਮੈਂ ਪਾਰਟੀ ਨੂੰ 2-3 ਸਾਲ ਮਿੰਨਤਾਂ ਕੀਤੀਆਂ, ਤਰਲੇ ਕੀਤੇ। ਫਿਰ ਜ਼ਿਲ੍ਹੇ ਦਾ ਪ੍ਰਧਾਨ ਉਹ ਲਾਇਆ ਜਿਹਨੇ ਸੰਗਤ ਤੇ ਹਮਲਾ ਕਰਾਉਣ ਦਾ, ਏਅਰਪੋਰਟ ਰੋਡ ਤੇ ਜਿਹੜਾ ਧਰਨਾ ਲੱਗਿਆ ਸੀ ਸੋਹਾਣੇ ਗੁਰਦੁਆਰਾ ਸਾਹਿਬ ਮੂਹਰੇ, ਉਹ ਲਾਤਾ। ਇਹ ਜੇ ਪੰਥ ਵਿਰੋਧੀ ਕੰਮ ਤਾਂ ਆਪ ਕਰਨੇ, ਫਿਰ ਦੂਜਿਆਂ ਤੇ ਦੋਸ਼ ਲਾਉਣੇ। ਹੁਣ 1994 ਦੇ ਵਿੱਚ ਅੰਮ੍ਰਿਤਸਰ ਐਲਾਨਨਾਮਾ ਬਣਿਆ, ਕੈਪਟਨ ਅਮਰਿੰਦਰ ਸਿੰਘ ਜੀ ਉਹ ਭਗੌੜੇ ਹੋਏ ਆ, ਉਹਨਾਂ ਦੇ ਘਰ ਮੂਹਰੇ ਕਿਉਂ ਨਹੀਂ ਧਰਨਾ ਲਾਇਆ? ਨਵਨੀਤ ਬਿੱਟੂ ਬੰਦੀ ਸਿੰਘਾਂ ਲਈ ਲਗਾਤਾਰ ਬਕਵਾਸ ਕਰਦਾ ਹੈ, ਉਹਦੇ ਦਰ ਮੂਹਰੇ ਕਿਉਂ ਨਹੀਂ ਧਰਨਾ ਲੱਗਿਆ ਬਈ? ਜਿਵੇਂ ਕੱਲ੍ਹ ਮੇਰੇ ਘਰ ਮੂਹਰੇ ਡਰਾਮਾ ਕਰਕੇ ਆਏ ਨੇ, ਇਹ ਜਿਹੜੇ ਪਰਿਵਾਰ ਸ਼ਹੀਦ ਹੋਏ ਨੇ, ਜੇ ਉਹਨਾਂ ਦੇ ਘਰਾਂ ਦੇ ਮੂਹਰੇ ਉਹਨਾਂ ਦੀ ਮਦਦ ਲਈ ਅਸੀਂ ਇਕੱਠੇ ਹੋ ਜਾਂਦੇ, ਕਿੰਨੇ ਸ਼ਹੀਦ ਪਰਿਵਾਰਾਂ ਦਾ, ਜਿਨ੍ਹਾਂ ਨੇ ਪਾਰਟੀ ਤੇ ਵੀ ਸਾਡੇ ਸਾਰਿਆਂ ਤੇ ਆਸ ਰੱਖੀ ਹੋਈ ਸੀ, ਕਿੰਨਾ ਫਾਇਦਾ ਹੋਣਾ ਸੀ। ਉਹ ਤਾਂ ਵਿਚਾਰੇ ਰੋਂਦੇ ਰੋਂਦੇ ਕੁਰਲਾਉਂਦੇ ਫਿਰਦੇ ਨੇ, ਜਿਨ੍ਹਾਂ ਦੇ ਪਤੀ, ਜਿਨ੍ਹਾਂ ਦੇ ਬੇਟੇ, ਜਿਨ੍ਹਾਂ ਦੇ ਭਤੀਜੇ ਖਾਲਿਸਤਾਨ ਦੀ ਲੜਾਈ ਲੜਦੇ ਸ਼ਹੀਦ ਹੋ ਗਏ। ਬੰਦੀ ਸਿੰਘ ਵਿਚਾਰੇ ਕੋਈ ਜੇਲ੍ਹਾਂ 'ਚ ਬੈਠੇ ਆ, ਤਾਂ ਹੀ ਲੜਾਈ ਉਹਨਾਂ ਦੀ ਲੜੀ ਜਾਊਗੀ। ਇਹ ਸਭ, ਇਹ ਜਿਨ੍ਹਾਂ ਜਿਨ੍ਹਾਂ ਨੇ ਸਾਡੇ ਘਰ ਦੇ ਮੂਹਰੇ ਤੇ ਬਕਵਾਸ ਕੀਤੀ ਹੈ, ਬਿਲਕੁਲ ਨਾ ਬਰਦਾਸ਼ਤਯੋਗ ਹੈ। ਮੈਨੂੰ ਨਹੀਂ ਪਤਾ ਮੈਂ ਕਿੰਨੀ ਸਮਾਂ ਕਿਹੜੀ ਪਾਰਟੀ 'ਚ ਰਹਿਣਾ। ਮੈਂ ਜਿੰਨੀ ਦੇਰ ਮੇਰਾ ਜੀ ਕਰੂਗਾ ਕਿਤੇ ਮੈਂ ਕਰੂੰਗਾ। ਮੈਂ ਕੋਈ ਮੈਂਸ ਗਾਂ ਆ ਜਿਹੜਾ ਮੈਨੂੰ ਮੋੜ ਕੇ ਲੈ ਜਾਣਗੇ ਦਬਾਅ ਦੇ ਵਿੱਚ? ਬਿਲਕੁਲ ਮੈਂ ਕਲੀਅਰ ਕਰ ਦੇਣਾ ਚਾਹੁੰਦਾ, ਐਦਾਂ ਮੈਂ ਜੇ ਡਰਾਵਿਆਂ ਨਾਲ ਡਰਨਾ ਹੁੰਦਾ ਤਾਂ ਬੇਅੰਤ ਸਿੰਘ ਬੁੱਚੜ ਵਰਗੇ, ਸੈਣੀ ਵਰਗੇ ਹੁਣ ਨੂੰ ਮੈਨੂੰ ਕਦੇ ਜਾਂ ਮਾਰ ਦਿੰਦੇ ਜਾਂ ਮੈਨੂੰ ਕਿਤੇ ਰਲਾ ਦਿੰਦੇ ਹੋਰ ਪਾਰਟੀ ਦੇ ਵਿੱਚ ਦਾਬੇ ਮਾਰ ਕੇ। ਜੇ ਮੈਂ ਅੜਿਆ ਰਿਹਾ, ਖੜਿਆ ਰਿਹਾ, ਤਾਂ ਇਹ ਤਾਂ ਹੁਣ ਆਏ ਨੇ, ਕੱਲ੍ਹ ਦੀ ਭੂਤਨੀ ਸਿਵਿਆਂ ਚ ਅੱਧ, ਅੱਜ ਆ ਕੇ ਕਹਿੰਦੇ ਜੀ ਅਸੀਂ ਬੜੇ ਹਮਾਇਤੀ ਆ। ਬਿਲਕੁਲ ਮੈਂ ਸਾਰੀ ਸੀਨੀਅਰ ਲੀਡਰਸ਼ਿਪ ਨੂੰ ਦੱਸਿਆ, ਕੱਲੀ ਕੱਲੀ ਗੱਲ ਦੱਸੀ ਹੈ, 2.5 ਸਾਲ ਤੋਂ ਦੱਸੀ ਹੈ। ਇੱਕ ਦਿਨ ਮਾਨ ਸਾਹਿਬ ਦਾ ਮੈਸੇਜ ਗਿਆ ਕੌਮੀ ਇਨਸਾਫ ਮੋਰਚੇ ਦੇ ਵਿੱਚ, ਕਦੇ ਪ੍ਰਧਾਨ ਜੀ ਨੇ ਆਉਣਾ, ਅਸੀਂ ਤਾਂ ਹਮੇਸ਼ਾ ਪ੍ਰਧਾਨ ਜੀ ਦੀ ਇੱਜ਼ਤ ਬਣਾਉਣ ਦੇ ਲਈ ਇਕੱਠੇ ਹੁੰਦੇ ਸੀ। ਮੈਂ ਉੱਥੇ ਇਕੱਠ ਕਰ ਲਿਆ, ਇਹ ਸੱਦੀ ਸ਼ਾਹ ਨੂੰ ਲਿਜਾ ਕੇ ਮਾਨ ਸਾਹਿਬ ਨੂੰ ਅੰਦਰ ਲੈ ਗਿਆ। ਮੈਂ ਦਫ਼ਤਰ ਦੇ ਵਿੱਚ ਕੀਤਾ ਗੜਾਂਗਾ ਵੀ ਚਲੋ ਮਾਨ ਸਾਹਿਬ ਇੱਥੇ ਆਉਣਗੇ, ਉੱਥੇ ਨਹੀਂ ਆਏ। ਕੁਰਾਲੀ ਦੇ ਵਿੱਚ ਮੇਰੇ ਵਿਰੋਧੀਆਂ ਦਫ਼ਤਰ ਖੋਲ੍ਹਿਆ ਜਾ ਰਿਹਾ, ਖੋਲ੍ਹ ਕੇ ਦੇ ਰਹੇ ਨੇ। ਬਲਾਕ ਮਾਜਰੀ ਖਰੜ ਦੇ ਵਿੱਚ ਹੀ ਫੇਰ ਉੱਥੇ ਕੁਸ਼ਲਪਾਲ ਦਾ ਇਕੱਠ ਕਰਾਇਆ ਜਾ ਰਿਹਾ। ਪਤਾ ਨਹੀਂ ਕੀ ਮਜਬੂਰੀ ਹੈ ਜੀ ਵੀ ਮੈਨੂੰ 3 ਸਾਲ ਤੋਂ ਇਗਨੋਰ ਕਰਕੇ। ਹਾਂ, ਨਿੱਜੀ ਤੌਰ ਤੇ ਮਾਨ ਸਾਹਿਬ ਪਿਆਰ ਕਰਦੇ ਨੇ, ਪਰਿਵਾਰ ਕਰਦਾ ਹੈ, ਪਰ ਸਿਆਸੀ ਤੌਰ ਤੇ ਤਾਂ ਮੇਰਾ ਨਾਸ ਮਾਰਤਾ ਉੱਥੇ 3 ਸਾਲ ਦੇ ਵਿੱਚ। ਮੈਂ ਕਿਹਦੇ ਲਈ ਕਰਦਾ ਸੀ? ਅੱਜ ਮੈਂ ਵਾਰਸ ਪੰਜਾਬ ਜਥੇਬੰਦੀ ਦੇ ਵਿੱਚ, ਪੰਜਾਬ ਅਕਾਲੀ ਦਲ ਵਾਰਸ ਪੰਜਾਬ 'ਚ ਆਇਆ, ਤਾਂ ਮੈਂ ਪਿੰਡਾਂ 'ਚ ਜਾਂਦਾ, ਪਿੰਡਾਂ 'ਚ ਯੂਨਿਟ ਖੜੇ ਕਰਦਾ। ਐਸੇ ਤਰ੍ਹਾਂ ਮੈਂ ਪਾਰਟੀ ਦੇ ਕਰਨੇ ਸੀ, 3 ਸਾਲ ਮੈਨੂੰ ਬਿਠਾ ਰੱਖਿਆ ਘਰੇ। ਇਹ ਚੀਜ਼ਾਂ ਸਾਰੀਆਂ ਹੋਈਆਂ ਸਾਧ ਸੰਗਤ ਜੀ। ਐਵੇਂ ਜਿਹਨਾਂ ਲੋਕਾਂ ਨੇ ਇਦਾਂ ਦਾ ਬਕਵਾਸ ਕੀਤਾ ਹੈ, ਉਹਨਾਂ ਦਾ ਜਵਾਬ ਢੁਕਵੇਂ ਸਮੇਂ ਤੇ ਦਿੱਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।